ਸਤਿਨਾਮ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਕਉ ਬਿਖਮ ਗਾਰ ਤੋਰੈ, ਆਸ ਪਿਆਸ ਧੋ ਮੋਹ ਭਰਮ ਹੀ ਤੇ ਹੋਰ ਰਹਾਉ। ਕਾਮ ਕ੍ਰੋਧ ਲੋਭ ਮਾਨ ਇਹ ਬਿਆਦ ਛੋਰੈ, ਸੰਤ ਸੰਗ ਨਾਮ ਰੰਗ ਗੁਣ ਗੋਬਿੰਦ ਗਾਵੋ। ਅਨਦਿਨੋ ਪ੍ਰਭ ਧਿਆਵੋ, ਭ੍ਰਮ ਭੀਤ ਜੀਤ ਮਿਟਾਵਹੁ, ਨਿਤ ਨਾਮ ਨਾਨਕ ਮੋਰੈ। ਭ੍ਰਮ ਭੀਤ ਜੀਤ ਮਿਟਾਵਹੁ, ਨਿਤ ਨਾਨਕ ਨਿਤ ਨਾਮ ਨਾਨਕ ਮੋਰੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾਹੀ ਕਿਛ ਹੋ ਨਹੀਂ ਕਿਛ ਆਹੇ ਨ ਮੋਰਾ, ਅਵਸਰ ਲੱਜਾ ਰਾਖ ਲੇਹੁ ਸਦਨਾ ਜਨ ਤੋਰਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜਿਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹਨਾਂ ਪਾਵਨ ਮਹਾਵਾਕਾਂ ਅਨੁਸਾਰ ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ। ਆਸਾ ਰਾਗ, ਆਸਾ ਮਹੱਲਾ ਪੰਜਵਾਂ ਆਸਾ ਰਾਗ ਹੈ, ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ। ਪੰਦਰਵੇਂ ਘਰ ਦਾ ਤੀਜਾ ਸ਼ਬਦ ਤੇ ਲੜੀਵਾਰ ਦਾ ਇੱਕ ਸੌ ਚੁਰੰਜਾ ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ ਚਾਰ ਸੌ ਅੱਠ ਅੰਗ ਤੇ ਸੁਸ਼ੋਭਿਤ ਹੈ। ਸਤਿਗੁਰ ਬਖਸ਼ਿਸ਼ ਕਰਦੇ ਨੇ, ਕਉ ਬਿਖਮ ਗਾਰ ਤੋਰੈ ਰਹਾਉ। ਕਹਿੰਦੇ ਭਾਈ ਕੋਈ ਹੈ ਐਸਾ ਜਗਿਆਸੂ ਜਿਹੜਾ ਇਹਦੇ ਅਧਿਆਸ ਰੂਪੀ ਇਹਦੀ ਹਉਮੈ ਨੂੰ, ਜਿਹੜੀ ਹੰਕਾਰ ਦੀ ਪੰਡ ਆ ਮਨ ਤੇ ਬੰਨ੍ਹੀ ਬੈਠਾ, ਮੈਂ ਕਰਦਾ, ਮੈਂ ਕੀਤਾ, ਮੈਂ ਕਰਨ ਵਾਲਾ, ਮੈਂ ਕਰਨ ਦੇ ਸਮਰੱਥ, ਇਹ ਹੰਕਾਰ ਦੀਆਂ ਜਿਹੜੀਆਂ ਪੰਡਾਂ ਨੇ ਇਹਦੀ ਗੰਢ ਗੰਢ ਨੂੰ ਤੋੜਨਾ ਕਰੇ, ਇਹਨੂੰ ਤੋੜ ਦਵੇ। ਪਰ ਤਿੰਨ ਤਰ੍ਹਾਂ ਦੀਆਂ ਗੰਢਾਂ ਮੰਨੀਆਂ ਜਾਂਦੀਆਂ ਨੇ, ਚਿੱਦ ਜੜ ਗ੍ਰੰਥੀ, ਸੰਸੇ ਗ੍ਰੰਥੀ ਤੇ ਕਰਮ ਗ੍ਰੰਥੀ। ਇਹਨਾਂ ਤਿੰਨਾਂ ਗੰਢਾਂ ਨੂੰ ਕੋਈ ਤੋੜ ਦੇਵੇ, ਹੰਕਾਰ ਦੀਆਂ ਜਿਹੜੀਆਂ ਗੰਢਾਂ ਨੇ, ਸੰਸੇ ਦੀ ਗੰਢ ਹੋ ਗਈ, ਜੇ ਚਿੱਦ ਦੀ ਗੰਢ ਹੋ ਗਈ ਤੇ ਕਰਮਾਂ ਦੀ ਗ੍ਰੰਥੀ ਦੀ ਗੰਢ ਹੋ ਗਈ। ਇਹ ਗੰਢਾਂ ਨੂੰ ਕੋਈ ਤੋੜ ਦੇਵੇ, ਕੋਈ ਹੰਕਾਰ ਨੂੰ ਤੋੜ ਦੇਵੇ। ਹੈ ਐਸਾ, ਹੈ ਕੋਈ ਐਸਾ ਬਿਖਮਗਾਰ ਤੋੜੈ, ਕੋਈ ਐਸਾ ਹੋਵੇ ਜਿਹੜਾ ਇਸ ਬਿਖਮ ਔਖੀ ਹੰਕਾਰ ਦੀ ਗੰਢ ਹੈ, ਇਹਨੂੰ ਤੋੜਨਾ ਕਰੇ, ਇਸ ਨੂੰ ਮੁਕਾਣਾ ਕਰੇ। ਆਸ ਪਿਆਸ ਤੋਂ ਮੋਹ ਭਰਮ ਹੀ ਤੇ ਹੋਰੈ। ਤੇ ਆਸ ਪਿਆਸ ਜੋ ਪਦਾਰਥਾਂ ਦੀ ਪ੍ਰਾਪਤੀ ਦੀ ਤੀਬਰ ਇੱਛਾ ਹੈ, ਰਸਾਂ ਕਸਾਂ ਦੇ ਭੋਗਣ ਦੀ ਤ੍ਰੇਹ ਹੈ, ਜਿਹੜੀ ਪਿਆਸ ਹੈ, ਧੋਖੇ, ਬੇਈਮਾਨੀ, ਚੋਰੀ, ਯਾਰੀ, ਸਰੀਰਾਂ ਦਾ ਜਿਹੜਾ ਸਨੇਹ ਹੈ, ਭਰਮ ਹੀ ਤੇ ਹੋਰੈ। ਇਸ ਸੰਸਿਆਂ ਨੂੰ ਸਾਰਿਆਂ ਨੂੰ ਮੁਕਾਣਾ ਕਰੇ, ਖਤਮ ਕਰਨਾ ਕਰੇ, ਕੋਈ ਐਸਾ ਤਰੀਕਾ ਹੈ। ਰਹਾਉ ਵਿਸ਼ਰਾਮ ਦੇ ਕੇ ਕੇਂਦਰੀ ਪਾਸ ਸਮਝਾਉਂਦੇ ਨੇ, ਭਾਈ ਕੋਈ ਐਸਾ ਹੈ ਸੰਸਿਆਂ ਦੀ ਪੰਡ, ਹੰਕਾਰ ਦੀ ਪੰਡ ਨੂੰ ਮੁਕਾਏ, ਆਸਾ ਦੀ ਤੇ ਜਿਹੜੀ ਮਾਇਆ ਦੀ ਤ੍ਰਿਸ਼ਨਾ, ਲੋਭ ਦੀ ਤ੍ਰਿਸ਼ਨਾ, ਇਹ ਤ੍ਰਿਸ਼ਨਾ ਨੂੰ ਮੁਕਾਣਾ ਕਰੇ, ਕਿਉਂਕਿ ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀ ਹੈ, ਕੋਟ ਜੋਰੇ ਲਾਖ ਕਰੇ ਪ੍ਰਭ ਪਰੇ ਹੀ ਕੋ ਲੂਝੀਏ। ਇਹ ਤ੍ਰਿਸ਼ਨਾ ਬੜੀ ਭਿਆੜੀ ਹੈ, ਇਹ ਲੱਖ ਜੋੜਦੀ ਹੈ, ਕਰੋੜਾਂ ਕਰੋੜਾਂ ਜੋੜਦੀ ਹੈ, ਅਰਬਾਂ ਖਰਬਾਂ ਤੇ ਜਾਂਦੀ ਹੈ, ਕਦੇ ਬੁੱਝਦੀ ਨਹੀਂ। ਹੈ ਕੋਈ ਐਸਾ ਜਿਹੜਾ ਇਹਦੀ ਹੰਕਾਰ ਦੀ ਪੰਡ ਨੂੰ, ਇਹਦੇ ਭੁਲੇਖਿਆਂ ਨੂੰ, ਇਹਦੀ ਚੋਰੀ ਠੱਗੀ ਯਾਰੀ ਨੂੰ ਮਿਟਾ ਸਕੇ, ਖਤਮ ਕਰ ਸਕੇ? ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ। ਸਵਾਲ ਸਾਡੇ ਸਾਹਮਣੇ ਦਿੱਤਾ ਹੈ, ਹੁਣ ਇਹਦਾ ਜਵਾਬ ਵੀ ਦੇਣਗੇ। ਕਾਮ ਕ੍ਰੋਧ ਲੋਭ ਮਾਨ ਇਹ ਬਿਆਧ ਛੋੜੈ। ਜੋ ਇਹ ਵਿਕਾਰ ਦੀ ਦ੍ਰਿਸ਼ਟੀ ਹੈ, ਇਹ ਕ੍ਰੋਧ ਹੈ, ਇਹ ਲੋਭ ਲਾਲਚ ਹੈ ਤੇ ਹੰਕਾਰ ਨੇ, ਇਹਨਾਂ ਦਾ ਜਿਹੜਾ ਰੋਗ ਹੈ ਇਹ ਕੋਈ ਛੋੜੈ ਭਾਵ ਮਿਟਾ ਸਕੇ, ਕੋਈ ਹੈ ਐਸਾ ਤਰੀਕਾ? ਸਤਿਗੁਰੂ ਅੱਗੇ ਅਖੀਰਲੀਆਂ ਪੰਕਤੀਆਂ 'ਚ ਜਵਾਬ ਦਿੰਦੇ ਨੇ, ਭਾਈ ਕਿਹੜਾ ਤਰੀਕਾ ਹੈ ਜਿਹਦੇ ਨਾਲ ਇਹ ਸਾਰੀਆਂ ਬਿਮਾਰੀਆਂ ਦਾ ਇਲਾਜ ਹੈ, ਹੰਕਾਰ ਵੀ ਉਤਰ ਜਾਏਗਾ, ਆਸਾ ਮਨਸਾ ਤੇ ਤ੍ਰਿਸ਼ਨਾ ਤੇ ਧੋਖਾ, ਬੇਈਮਾਨੀ, ਚੋਰੀ, ਠੱਗੀ, ਯਾਰੀ ਦਾ ਤੇ ਮੋਹ ਮਾਇਆ ਦਾ, ਤੇ ਇਹ ਸਾਰੇ ਭਰਮ ਭੁਲੇਖੇ ਵੀ ਖਤਮ ਹੋ ਜਾਣਗੇ, ਤੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ, ਮਾਨ ਤਾਣ ਦਾ, ਇਹ ਵੀ ਜਿਹੜੀ ਵਿਆਧੀ ਹੈ, ਜਿਹੜੀ ਪ੍ਰੋਬਲਮ ਹੈ, ਇਹ ਵੀ ਸੋਰਟ ਆਊਟ ਹੋ ਜਾਏਗੀ। ਕਿਹੜਾ ਤਰੀਕਾ ਬਖਸ਼ਿਸ਼ ਕਰਦੇ ਨੇ? ਸੰਤ ਸੰਗ ਨਾਮ ਰੰਗ ਗੁਣ ਗੋਵਿੰਦ ਗਾਵੋ। ਕਹਿੰਦੇ ਭਾਈ ਇਹ ਸਾਰੇ ਦੂਰ ਕਰਨੇ ਨੇ ਤੇ ਸੰਤ ਸੰਗ, ਜਿੱਥੇ ਸਤ ਸੰਗਤ ਹੋ ਰਹੀ ਹੋਵੇ, ਅਕਾਲ ਪੁਰਖ ਦੀ ਉਸਤਤੀ ਜਿਹਨੂੰ ਵੀ ਸਤਿਗੁਰੂ ਕਹਿੰਦੇ ਨੇ, ਸਤ ਸੰਗਤ ਕੈਸੀ ਜਾਣੀਐ ਜਿੱਥੈ ਇੱਕੋ ਨਾਮ ਬਖਾਣੀਐ, ਜਿੱਥੇ ਏਕੇ ਦੀ ਵਿਚਾਰ ਹੋਵੇ, ਐਸੀ ਸਤ ਸੰਗਤ ਵਿੱਚ ਮਿਲ ਕੇ ਗੁਣ ਗੋਬਿੰਦ ਗਾਵੋ, ਉਸ ਪ੍ਰਮਾਤਮਾ ਦੇ ਗੁਣ ਗੁਣ ਗਾਣੇ ਕਰੋ ਭਾਈ। ਆਨੰਦ ਦਿਨੋ ਪ੍ਰਭ ਧਿਆਵੋ, ਦਿਨ ਰਾਤ ਉਸ ਪ੍ਰਮਾਤਮਾ ਨੂੰ ਧਿਆਣਾ ਕਰੋ। ਦਿਨ ਰਾਤ ਉੱਠਦੇ ਬਹਿੰਦੇ ਤੁਰਦੇ ਉੱਠਤ ਬੈਠਤ ਸੋਵਤ ਧਿਆਈਐ, ਮਾਰਗ ਚਲਤ ਹਰੇ ਹਰ ਗਾਈਐ। ਉੱਠਦਿਆਂ ਬਹਿੰਦਿਆਂ ਸੌਂਦਿਆਂ ਜਾਗਦਿਆਂ ਹਰ ਵੇਲੇ ਉਸ ਨੂੰ ਧਿਆਣਾ ਕਰੋ। ਬ੍ਰਹਮਪੀਤ ਜੀਤ ਨਿਤ ਮਿਟਾਵੋ। ਕਹਿੰਦੇ ਜਦੋਂ ਪਏ ਭਰਮ ਭੁਲੇਖੇ ਦੀ ਕੰਧ ਨੂੰ ਮਿਟਾਣਾ ਕਰੋ ਮੇਰੇ ਸਤਿਗੁਰੂ, ਤਾਂ ਕਿ ਮੇਰੇ ਵਿੱਚੋਂ ਜਿਹੜੇ ਵਿਕਾਰ ਨੇ ਮਨੁੱਖਾ ਜਨਮ ਦੇ, ਇਹ ਤੇ ਮੈਂ ਜਿੱਤ ਹਾਸਲ ਕਰ ਸਕਾਂ। ਜੀਤ ਮਿਟਾਵੋ, ਭਰਮ ਭੁਲੇਖਾਂ ਦੀ ਜਿਹੜੀ ਇਹ ਕਾਮ ਕ੍ਰੋਧ ਲੋਭ ਮੋਹ ਦੀ ਹੰਕਾਰ ਦੀ ਜਿੱਤ ਲੜਾਈ ਹੈ, ਇਹ ਮੈਂ ਜਿੱਤ ਸਕਾਂ, ਇਹ ਮੇਰੇ ਭੁਲੇਖੇ ਖਤਮ ਕਰਨੇ ਕਰੋ। ਨਿਧ ਨਾਮ ਨਾਨਕ ਮੂਰੈ, ਮੈਨੂੰ ਮੇਰੇ ਸਤਿਗੁਰੂ ਇਹ ਗੜ ਗੜੀ ਭੰਨ ਕੇ ਮੈਨੂੰ ਆਪਣੇ ਨਾਮ ਤਾਈਂ ਜੋੜਨਾ ਕਰੋ, ਆਪਣੇ ਨਾਮ ਨਾਲ ਪ੍ਰੀਤੀ ਬਖਸ਼ਿਸ਼ ਕਰੋ। ਸਤਿਗੁਰੂ ਕਿਰਪਾ ਕਰਕੇ ਇਸ ਗਰੀਬ ਨੂੰ ਨਿਵਾਜਣਾ ਕਰੋ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਦਿਓ, ਸੀਸ ਕਰੋ ਅਰਦਾਸ। ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖਿਆ ਕਤੈ ਨਾ ਛੁੱਟੀਏ ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਦੇਹੁ ਸੱਜਣ ਅਸੀਸੜੀਆਂ ਜੋ ਹੋਵੈ ਸਹਿ ਸੁਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।